ਉੱਨੀ ਇਹ ਉੱਨੀ ਸੌ ਪਚੱਤਰ ਦੇ ਵਿੱਚ ਐਮਰਜੈਂਸੀ ਲੱਗਦੀ ਏ, ਅੱਜ ਉਣੰਜਾ ਸਾਲ ਬਾਅਦ ਫਿਲਮ ਮਤਲਬ ਲਾਂਚ ਹੋ ਰਹੀ ਏ, ਰਿਲੀਜ਼ ਹੋ ਰਹੀ ਏ।
ਹੂੰ
ਇੱਕ ਪਾਸੇ ਖਾਲੜਾ ਜੀ ਦੀ ਫਿਲਮ ਤੇ ਰੋਕ ਲਾਈ ਗਈ ਏ, ਪਚਾਸੀ ਸੀਨ ਵਿੱਚੋਂ ਕਟਾ ਦਿੱਤੇ ਗਏ, ਆਹ ਵੀ ਸੀਨ ਨਹੀਂ ਚੱਲਣ ਦੇਣਾ, ਆਹ ਵੀ ਸੀਨ ਨਹੀਂ ਚੱਲਣ ਦੇਣਾ, ਵੀ ਤੁਹਾਡੇ ਸੂਰਮਿਆਂ ਦੀਆਂ ਯੋਧਿਆਂ ਦੀਆਂ ਫਿਲਮਾਂ ਨਹੀਂ ਆਉਣ ਦੇਣੀਆਂ। ਪਿਛਲੇ ਦਿਨਾਂ 'ਚ ਇੱਕ ਉਹ ਜਿਹੜਾ ਲੱਚਰ ਚਮਕੀਲੇ ਗਾਇਕ ਦੀ ਫਿਲਮ ਆਈ ਸੀ, ਇਹ ਟੋਹ ਕੇ ਵੇਖਿਆ ਜਾਂਦਾ।
ਹੂੰ ਹੂੰ ਵੇਖੋ, ਜਿਹੜੀਆਂ ਤਾਂ ਸਾਡੇ ਸੂਰਬਿਆਂ ਦੀਆਂ ਸ਼ਹੀਦਾਂ ਦੀਆਂ ਫਿਲਮਾਂ ਨੇ, ਉਹਨਾਂ ਨੂੰ ਤਾਂ ਸਰਕਾਰਾਂ ਪਹਿਲਾਂ ਲਾ ਕੇ ਬੈਨ ਕਰਦੀਆਂ, ਕੋਈ ਫਿਲਮ ਨਹੀਂ ਚੱਲਣ ਦੀ।
ਹੂੰ
ਬੜੀਆਂ ਆਪਣੇ ਸੁੱਖਾ ਜਿੰਦਾ ਬਣੀ, ਚੁਰਾਸੀ ਬਣੀ, ਬੜੀਆਂ ਫਿਲਮਾਂ ਬਣੀਆਂ, ਸਾਰੀਆਂ ਬੈਨ ਕਰਤੀ, ਕੋਈ ਫਿਲਮ ਨਹੀਂ ਲੱਗੀ।
ਹੂੰ
ਅਤੇ ਜਿਹੜੀ ਸਾਡੇ ਵਿਰੁੱਧ ਫਿਲਮ ਹੁੰਦੀ ਆ, ਸਿੱਖ ਕੌਮ ਦੇ ਵਿਰੁੱਧ ਹੁੰਦੀ, ਇੱਕ ਨਾਲ ਸਿੱਖਾਂ ਦਾ ਅਰਸ਼ ਵਗੈਰਾ, ਉਹ ਉਹਨਾਂ ਨੂੰ ਬਿਲਕੁਲ ਲਾਗੂ ਕਰਾ ਤੇ ਉਹਦੇ ਪਿੱਛੇ ਸਰਕਾਰਾਂ ਸਾਰਾ ਕੁਝ ਕਰਦੀਆਂ ਨੇ।
ਹੂੰ ਕਿਰਦਾਰ ਕੁਸ਼ੀ ਜੀ ਦਾ। ਹੂੰ
ਫਿਰ ਅਸੀਂ ਸੈਂਸਰ ਬੋਰਡ ਨੂੰ ਇਹ ਦੱਸ ਦੇਣਾ ਚਾਹੁੰਦੇ ਹਾਂ, ਜੇ ਤੇ ਇਹ ਫਿਲਮ ਲਾਗੂ ਹੁੰਦੀ, ਪਰਚਾ ਦਰਜ ਨਹੀਂ ਹੁੰਦਾ।
ਹੂੰ ਹੂੰ ਹੂੰ
ਮੈਂ ਪੂਰੀ ਗੁਰੂ ਨਾਨਕ ਲੇਵਾ ਸਿੱਖ ਕੌਮ ਨੂੰ ਅਪੀਲ ਕਰਾਂਗਾ, ਜਿੱਥੇ ਵੀ ਬੈਠੇ ਨੇ, ਦੇਸ਼ਾਂ ਵਿਦੇਸ਼ਾਂ ਵਿੱਚ ਬੈਠੇ ਨੇ, ਹਿੰਦੁਸਤਾਨ ਦੇ ਵੱਖ-ਵੱਖ ਸਟੇਟਾਂ ਵਿੱਚ ਬੈਠੇ ਨੇ, ਇਹਦੇ 'ਤੇ ਇਕੱਲੀ ਫਿਲਮ ਬੰਦ ਕਰਾਉਣ ਦੀ ਗੱਲ ਨਾ ਕਰਨ, ਨਾਲ ਪਰਚਾ ਦਰਜ ਵੀ ਕਰਾਉਣ।
ਹੂੰ
ਪਰਚਾ ਕੰਗਣਾ ਰਣੌਤ ਤੇ ਪੂਰੀ ਟੀਮ, ਜਿਨ੍ਹਾਂ ਨੇ ਸੰਤ ਜਰਨੈਲ ਸਿੰਘ ਰੋਲ ਕੀਤਾ ਹੈ, ਜਿਨ੍ਹਾਂ ਨੇ ਗਲਤ ਰੋਲ ਕੀਤੇ ਆ ਫਿਲਮ 'ਚ, ਸਾਰਿਆਂ 'ਤੇ ਪਰਚਾ ਦਰਜ, ਪੂਰੀ ਟੀਮ।
ਕੰਗਣਾ ਰਣੌਤ ਤੇ। ਅੱਛਾ, ਹੂੰ ਪਰ ਇੱਕ ਪਾਸੇ ਤੇ ਸੰਤਾਂ ਦੀ ਫੋਟੋ ਇਹਨਾਂ ਨੂੰ ਚੁੱਭਦੀ ਏ, ਕਹਿੰਦੇ ਅਸੀਂ ਫੋਟੋ ਪਾੜਾਂਗੇ, ਭਾਵੇਂ ਸ਼ਿਵ ਸੈਨਾ ਦੀ ਗੱਲ ਕਰ ਲਈਏ, ਭਾਵੇਂ ਆਰ ਐਸ ਐਸ ਸੰਘ ਦੀ ਗੱਲ ਕਰ ਲਈਏ, ਉਹ ਧਮਕੀਆਂ ਦਿੰਦੇ ਨੇ ਅਸੀਂ ਮਤਲਬ ਫੋਟੋ ਲੱਗਣ ਨਹੀਂ ਦੇਣੀ। ਤੇ ਇੱਕ ਪਾਸੇ ਉਹ ਕਿਰਦਾਰ ਪੇਸ਼ ਕਰ ਰਹੇ ਨੇ, ਇਹ ਉਹ ਕਿਰਦਾਰ ਵਧੀਆ ਤਰੀਕੇ ਨਾਲ ਪੇਸ਼ ਨਹੀਂ ਕੀਤਾ। ਤੁਹਾਨੂੰ ਇਤਰਾਜ਼ ਕਿਸ ਗੱਲ ਦਾ?
ਵੇਖੋ, ਉਹਨੇ ਸੰਤ ਜਰਨੈਲ ਸਿੰਘ ਨੂੰ ਖਾਲਿਸਤਾਨੀ ਦਿਖਾਇਆ ਗਿਆ, ਖਾਲਿਸਤਾਨੀ ਦੀ ਮੰਗ ਕੀਤੀ। ਸੰਤ ਜਰਨੈਲ ਸਿੰਘ ਨੇ ਕਿਤੇ ਵੀ ਖਾਲਿਸਤਾਨੀ ਸਾਰੀਆਂ ਸਪੀਚਾਂ ਤੁਸੀਂ ਵੀ ਸੁਣੀਆਂ ਤੇ ਅਸੀਂ ਵੀ ਸੁਣੀਆਂ ਨੇ।
ਹੂੰ ਹੂੰ ਪਿੱਛੇ ਨਹੀਂ ਆ।
ਉਹਨਾਂ ਕਿਹਾ ਸੀ ਮੰਗ ਨਹੀਂ ਕਰਦੇ ਤੇ ਦੇਣਗੇ ਤੇ ਅਸੀਂ ਪਿੱਛੇ ਨਹੀਂ ਹਟਦੇ, ਜੇ ਦੇਣਗੇ ਸਾਨੂੰ ਖਾਲਿਸਤਾਨ ਦੇ ਅਸੀਂ ਲੈ ਲਾਂਗੇ, ਫਿਰ ਅਸੀਂ ਮੰਗ ਨਹੀਂ ਕਰਦੇ।
ਹੂੰ ਹੂੰ
ਇਹ ਸਾਰੀਆਂ ਗੱਲਾਂ ਨੂੰ ਲੈ ਕੇ ਉਹਨਾਂ ਦਾ ਸੰਤਾਂ ਨੇ ਬੱਸਾਂ 'ਚ ਕੱਢ ਕੇ ਸਾੜਨੇ ਹਿੰਦੂਆਂ ਦਾ ਸਿੱਖਾਂ ਤੇ ਫਿਰ ਦੁਬਾਰਾ ਖੂਨ ਖੂਨ ਕਰਾਉਣ ਦੀ ਗੱਲ ਆ। ਕਿਹੜੇ ਸੀ ਲਾਂਬੂ ਲਾਉਣ ਦੀ ਗੱਲ ਕੀਤੀ ਆ, ਲਾਂਬੂ ਲਾਉਣ ਦੀ ਕੋਸ਼ਿਸ਼ ਕਰ ਰਹੀ ਆ, ਕਿਉਂ ਇੱਕ ਇਲੈਕਸ਼ਨ ਆ ਰਿਹਾ ਅੱਗੇ, ਭਾਜਪਾ ਦਾ ਕਿਹੜਾ ਰਿਸ਼ਤਾ ਪੰਜਾਬ 'ਚ ਮੁੱਖ ਅਕਾਲੀਆਂ ਨਾਲ ਟੁੱਟ ਗਿਆ ਤੇ ਉਹ ਕਿ ਆ।
ਬਿਲਕੁਲ ਮਾਹੌਲ ਨੂੰ ਲਾਂਬੂ ਲਾਉਣ ਦੀ ਗੱਲ ਏ। ਉਣੰਜਾ ਸਾਲ ਬਾਅਦ ਉਹ ਦੁਬਾਰਾ ਚੇਤਾ ਕਰਾਇਆ ਗਿਆ। ਹੂੰ
ਚਲੋ ਮੈਂ ਕਿਸੇ ਪਾਰਟੀ ਦਾ ਹਮਾਇਤੀ ਨਹੀਂ, ਨਾ ਅਕਾਲੀ ਨਾ ਕਾਂਗਰਸੀ ਨਾ ਆਪ, ਮੈਂ ਗੁਰੂ ਨਾਨਕ ਦਾ ਕਲਗੀਧਰ ਪਾਤਸ਼ਾਹ ਸਿੱਖ ਹਾਂ।
ਪਰ ਅਕਾਲੀ ਦਲ ਦੇ ਵੀ ਸੁਖਬੀਰ ਸਿੰਘ ਬਾਦਲ ਨੇ ਬਿਆਨ ਦਿੱਤਾ ਹੈ, ਵੱਖਰੀ ਗੱਲ ਵੀ ਕੱਲ ਉਹਨਾਂ ਨੇ ਪ੍ਰਧਾਨ ਕਾਰਜਕਾਰੀ ਨਵਾਂ ਭੂੰਦੜ ਨੂੰ ਨਿਯੁਕਤ ਕੀਤਾ ਹੈ, ਪਰ ਪ੍ਰਧਾਨ ਕਾਰਜਕਾਰੀ ਨਿਯੁਕਤ ਕਰਨ ਤੋਂ ਪਹਿਲਾਂ ਨਾ ਬਿਆਨ ਸੀ ਵੀ ਕੰਗਣਾ ਰਣੌਤ ਤੇ ਕਾਨੂੰਨੀ ਕਾਰਵਾਈ ਹੋਣੀ ਚਾਹੀਦੀ ਏ, ਉਹਦੇ ਤੇ ਦੋ ਸੌ ਪਚਾਨਵੇਂ ਏ ਧਾਰਾ ਲੱਗਣੀ ਚਾਹੀਦੀ ਏ। ਇਹ ਸੁਖਬੀਰ ਸਿੰਘ ਬਾਦਲ ਦਾ ਬਿਆਨ ਸੀ, ਕਿਵੇਂ ਵੇਖਦੇ ਜੀ?
ਵੇਖੋ, ਸੁਖਬੀਰ ਬਾਦਲ ਨੇ ਜਦੋਂ ਚਾਲੀ ਸਾਲ ਉਹਨਾਂ ਨਾਲ ਕੰਪਰੋਮਾਈਜ਼ ਰੱਖਿਆ, ਪੱਚੀ ਸਾਲ ਸੁਖਬੀਰ ਬਾਦਲ ਨੇ ਰੱਖਿਆ, ਵੱਡੇ ਬਾਦਲ ਨੇ ਰੱਖਿਆ, ਨੌ ਮਾਸ ਦਾ ਰਿਸ਼ਤਾ ਸੀ।
ਜੀ।
ਆਰ ਐਸ ਐਸ ਦੀਆਂ ਮੀਟਿੰਗਾਂ 'ਚ ਜਾ ਕੇ ਉੱਥੇ ਸਨਮਾਨਿਤ ਲੈਂਦਾ ਰਿਹਾ ਹੈ ਬਾਦਲ, ਉੱਥੇ ਮੱਥੇ ਟੇਕਦਾ ਰਿਹਾ ਜਾ ਕੇ।
ਹਾਂ ਹੂੰ
ਅੱਜ ਉਹਦਾ ਰਿਸ਼ਤਾ ਜਦੋਂ ਉਹਨਾਂ ਨਾਲ ਸਮਝੌਤਾ ਸੀ, ਉਦੋਂ ਗੱਲਾਂ ਕਰਨੀਆਂ ਸੀ।
ਹੂੰ
ਅੱਜ ਉਹ ਕਹਿ ਰਿਹਾ ਵੀ ਦੋ ਤਖਤਾਂ ਤੇ ਬੀਜੇਪੀ ਦਾ ਕਬਜ਼ਾ ਹੈ। ਅਸੀਂ ਵੀ ਕਹਿ ਰਹੇ ਹਾਂ, ਅਸੀਂ ਬੜੇ ਲੰਮੇ ਸਮੇਂ ਤੋਂ ਕਹਿ ਰਹੇ ਹਾਂ, ਹਜ਼ੂਰ ਸਾਹਿਬ ਤੇ ਪਟਨਾ ਸਾਹਿਬ ਤੇ।
ਹੂੰ ਹੂੰ
ਚਲੋ
ਪਿਛਲੇ ਦਿਨਾਂ ਦੇ ਅੰਦਰ ਤੁਸੀਂ ਵੇਖਦੇ ਬੇਅੰਤ ਸਿੰਘ ਦਾ ਪੋਤਰਾ ਉੱਥੇ ਜਾਂਦਾ ਹੈ, ਕਿਸੇ ਵੇਲੇ ਤੇ ਜਿਹੜੇ ਜ਼ਾਲਮਾਂ ਨੂੰ ਸੋਧਣ ਵਾਲਿਆਂ ਨੂੰ ਸਨਮਾਨ ਦਿੱਤਾ ਜਾਂਦਾ ਸੀ, ਪਰ ਉੱਥੇ ਰਵਨੀਤ ਬਿੱਟੂ ਨੂੰ ਚੋਲਾ ਪਵਾਇਆ ਜਾਂਦਾ, ਦਸਤਾਰ ਬੰਨੀ ਜਾਂਦੀ, ਕਿਰਪਾਨ ਭੇਟ ਕੀਤੀ ਜਾਂਦੀ।
ਹੂੰ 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 ਹੂੰ
ਹਜੂਰ ਸਾਹਿਬ ਦੀ ਮੈਨੇਜਮੈਂਟ ਨੂੰ ਕੀ ਕਹੋਗੇ?
ਵੇਖੋ, ਮੈਂ ਅੱਗੇ ਵੀ ਕਿਹਾ ਸੀ, ਬਿਲਕੁਲ ਗਲਤ ਕੀਤਾ ਹੈ।
ਹੂੰ
ਇੱਕ ਪੰਜਾਬ ਦਾ ਕਾਤਲ ਆਪਣੇ ਦੋ ਲੱਖ ਤੋਂ ਵੱਧ ਉਹਨੇ ਕਿਹੜੇ ਨੌਜਵਾਨਾਂ ਦੇ ਦਾਦੇ ਨੇ ਸ਼ਹੀਦ ਕਰਾਏ ਹੋਣ ਤੇ ਕੌਮ ਦੇ ਖਿਲਾਫ ਇੰਨੀ ਉਹ ਜ਼ਹਿਰ ਉਗਲਦਾ ਹੋਵੇ ਬਿੱਟੂ, ਤੇ ਉਹਨੂੰ ਜਾ ਕੇ ਚੋਲਾ ਦੇਣਾ, ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਬਾਣਾ ਪਾਉਣਾ, ਖਾਲਸੇ ਦਾ ਚੋਲਾ ਪਾਉਣਾ ਬਹੁਤ ਮਾੜੀ ਗੱਲ ਆ।
ਹੂੰ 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 ਹੂੰ।